सुठो कनारे उन ਉੱਧਰੋਂ ਪਸੋਰਟ ਦੇਖ ਰਹੇ ਨੇ ਲੋਕ ਆ ਰਹੇ ਨੇ ਪੰਜਾਬ ਦੇ ਇਨਸਾਫ ਪਸੰਦ ਲੋਕੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 1 ਮਹੀਨਾ ਹੋ ਗਿਆ 8 ਜ਼ਿੰਦਗੀਆਂ ਨਹੀਂ 8 ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ ਆ ਮੇਰੇ ਸਾਹਮਣੇ ਥੱਲੇ ਟਰਾਲੀ ਦੇ ਲੱਗੀਆਂ ਤਸਵੀਰਾਂ ਨੇ ਜਿਹੜੀਆਂ ਉਹ ਮਾਸੂਮ ਚਿਹਰੇ ਜਦੋਂ ਕੋਈ ਵੀ ਬੰਦਾ ਇੱਥੇ ਆ ਕੇ ਇਹਨਾਂ ਚਿਹਰਿਆਂ ਨੂੰ ਦੇਖਦਾ ਫਿਰਦਾ ਬਲੁੰਧ ਰਿਆ ਜਾਂਦਾ ਕਿਉਂਕਿ ਆਪਣੇ ਸਾਰਿਆਂ ਦੇ ਕਦੇ ਛੋਟੇ-ਛੋਟੇ ਜਵਾਕ ਹੈ ਤੇ ਜਵਾਕ ਨੂੰ ਘਰੇ ਮਾਂ ਪਿਓ ਦੀ ੜੀਕ ਹੁੰਦੀ ਹੈ ਤੇ ਮਾਂ-ਬਾਪ ਨੂੰ ਜੇ ਬਾਹਰ ਅੰਦਰ ਕੋਈ ਕੰਮ ਕਰਨ ਜਾਂਦਾ ਤੇ ਆਪਣੇ ਬੱਚਿਆਂ ਕੋਲ ਜਾਣ ਦੀ ਕਾਰ ਹੁੰਦੀ ਹੈ ਕਿ ਮੈਂ ਆਪਣੇ ਜਵਾਕਾਂ ਕੋਲ ਜਾਵਾਂ ਪਰ ਇਹ ਬੱਚੇ ਜਿਹੜੇ ਮੁੜ ਕੇ ਆਉਣੇ ਹੀ ਨਹੀਂ ਇਹ ਜਿਹੜੇ ਮਗਰ ਅੱਠ ਪਰਿਵਾਰ ਸੱਤ ਬੱਚੇ ਅੱਠਵਾਂ ਡਰਾਈਵਰ ਅੱਠ ਪਰਵਾਰ ਜਿਹੜੇ ਵਿਚਾਰੇ ਤਿਲ ਤਿਲ ਰੋਜ਼ ਜ਼ਿੰਦਗੀ ਮੌਤ ਨਾਲ ਜੂਝਣਗੇ ਜਦੋਂ ਵੀ ਕੋਈ ਇਹਨਾਂ ਬੱਚਿਆਂ ਦੀ ਤਸਵੀਰ ਸਾਹਮਣੇ ਆਊਗੀ ਕੋਈ ਇਹਨਾਂ ਦੀ ਕਹੀ ਹੋਈ ਗੱਲ ਯਾਦ ਆਊਗੀ ਤਾਂ ਉਹ ਮਾਂ ਬਾਪ ਕੋਈ ਫਿਰ ਪੁੱਛਿਆ ਜਾਣੀ ਦਾ ਨਰਾਜ ਹੋ ਜਾ ਲਾ ਕਿ ਉਹ ਜ਼ਿੰਦਗੀ ਕਿਵੇਂ ਕੱਟਣਗੇ ਮਰਿਆਂ ਨਾਲੋਂ ਨਰਕ ਨਾਲੋਂ ਭੈੜੀ ਜ਼ਿੰਦਗੀ ਆ ਪਰ ਹਨਾਨੀ ਦੀ ਗੱਲ ਹੈ ਕਿ ਅੱਜ 1 ਮਹੀਨਾ ਹੋ ਗਿਆ ਇਨ 8 ਪਰਿਵਾਰਾਂ ਨੂੰ 8 ਜ਼ਿੰਦਗੀਆਂ ਨੂੰ ਅਨਸਾਫ਼ ਦਿਵਾਉਣ ਲਈ ਆਪਾਂ ਨੂੰ ਸੜਕਾਂ ਤੇ ਆਉਣਾ ਪਿਆ ਪੰਜਾਬ ਦਾ ਮੁੱਖ ਮੰਤਰੀ ਅਜੇ ਇੱਥੇ ਆਉਂਦਾ ਹੈ ਡੀਐਸਪੀ ਬਦਲਤਾ ਜੀ ਐਸਐਚਓ ਬਦਲਤਾ ਐਸਡੀਐਮ ਬਦਲਤਾ ਬਦਲ ਕੇ ਘਰਾਂ ਨੂੰ ਧੋਲੀ ਤੌਰ ਤੇ ਕਿਤੇ ਹੋਰ ਲਾ ਦੇਣਗੇ ਜਿਹੜੇ ਹੋਰ ਲਿਆ ਕੇ ਲਾਉਣਗੇ ਇੱਥੇ ਉਹ ਕਹੇ ਜੇ ਹੋਣਗੇ ਆ ਗੁਰੂ ਹਰਸਾ ਹਾਇਕੜ ਪਿੰਡਾ ਤਰੇਂਡਾ ਤੁਸੀਂ ਖ਼ਬਰ ਸੁਣੀ ਹੋਣੀ ਹੈ ਜਦੋਂ ਮੀਡੀਆ ਦੇ ਉੱਤੇ ਇੱਕ ਸਰਪੰਚ ਆਪਣੇ ਗੋਲੀ ਮਾਰ ਕੇ ਮਰ ਗਿਆ ਨੌਜਵਾਨ ਮੁੰਡਾ 24 ਸਾਲ ਦਾ ਕਿਉਂ ਮਰਿਆ ਕਿਉਂਕਿ ਉੱਥੋਂ ਦਾ ਜਿਹੜਾ ਫੌਜਾ ਸਿੰਘ ਸਰਾਰੀ ਹੈ ਮੰਤਰੀ ਵੀ ਰਿਹਾ ਪਹਿਲਾਂ ਉਹ ਬੰਦੇ ਨੇ 10 ਲੱਖ ਰੁਪਈਆ ਲਿਆ ਸਰਪੰਚ ਬਣਾਉਣ ਲਈ ਫਿਰ ਹੋਰ ਪੈਸਾ ਦੀ ਮੰਗ ਕਰਨ ਲੱਗਿਆ ਫਿਰ ਪਿੰਡ ਤੇ ਉਹਨੂੰ ਪ੍ਰਬੰਧਕ ਲਾਉਣ ਦੀ ਗੱਲ ਕਰਨ ਲੱਗਿਆ ਉਸ ਨੌਜਵਾਨ ਨੇ ਅੱਕੇ ਹੋਣੇ ਆਪਣੇ ਪਿਓ ਦੇ ਸਾਹਮਣੇ ਉਹ ਸੁਣੋ ਕਿੱਡੀ ਰੂਹ ਕੰਬ ਜਾਂਦੀ ਆ ਬੰਦੇ ਦੀ ਸੁਣ ਕੇ ਜੇ ਸਾਹਮਣੇ ਦਾ ਪਿਓ ਬੈਠਾ ਤੇ ਆਦੇ ਪਿਓ ਨੂੰ ਹੱਥ ਲਾਇਆ ਕਰਾ ਚੰਗਾ ਬਾਪੂ ਮੈਂ ਚੱਲਿਆਂ ਤੇ ਨੌਜਵਾਨ 24 ਸਾਲ ਦਾ ਆਪਣੇ ਸਿਰ 'ਚ ਗੋਲੀ ਮਾਰ ਲਿੰਦਾ ਤੇ ਉੱਥੋਂ ਦਾ ਐਸਪੀ ਉੱਥੋਂ ਦਾ ਐਸਪੀ ਆ ਕੇ ਉਹਦੇ ਪਿਓ ਨੂੰ ਬਰਲਾ ਕੇ ਕਮਰੇ 'ਚ ਬਿਠਾ ਕੇ ੱੱਕੇ ਨਾਲ ਜਬਰੀ ਦਸਤਕਰਾ ਕੇ ਉਸ ਨੌਜਵਾਨ ਦਾ ਸ਼ਿਸ਼ਕਾਰ ਕਰਾ ਦਿੰਦੇ ਆ ਜੇ ਚਾਰ ਸਪਰੀ ਇਹ ਜੀ ਹੈ ਜਿਹੜੇ ਇੱਥੋਂ ਜਾਣਗੇ ਉਹ ਕਦੇ ਹੋਰ ਲੱਗ ਜਾਣਗੇ ਜਿਹੜੇ ਹੋਰ ਕਿਤੇ ਬੈਠੇ ਹੋਣਗੇ ਉਹ ਵੀ ਹਜਾ ਕੋਈ ਕਰਕੇ ਆਏ ਆ ਆ ਸ਼ਰਾਬ ਦੇ ਨਾਲ ਮੌਤਾਂ ਹੋਈਆਂ 10-12 ਬੰਦੇ ਮਰੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੁੱਖ ਮੰਤਰੀ ਗਿਆਨ ਆਦਿ ਨਾਲ ਉੱਥੇ ਪਹੁੰਚਿਆ ਮਾਫੀਆ ਵੀ ਦਿੱਤਾ ਜਿਹੜਾ ਬੰਦਿਆਂ ਨੇ ਜ਼ਹਿਰੀਲੀ ਸ਼ਰਾਬ ਬਣਾਈ ਸੀ ਕਾਰਵਾਈ ਵੀ ਕਰਤੀ ਪਰਚਾ ਵੀ ਦੇਤਾ ਅੰਦਰ ਵੀ ਦੇਤੇ ਸ਼ਰਾਬ ਤੁਸੀਂ ਨੇ ਪਿਆਈ ਥੋੜੀ ਐ ਆਪ ਵੀ ਕੇ ਮਰੇ ਐ ਉਹ ਵੀ ਮਾਰੀ ਗੱਲ ਆ ਜੇ ਕਿਸੇ ਦੀ ਮੌਤ ਹੋਈ ਆ ਔਰ ਉੱਚ ਮੁੱਖ ਮੰਤਰੀ ਨਾਲ ਹੀ ਨਾਲ ਪਹੁੰਚਦਾ ਅੱਜ ਤੁਹਾਨੂੰ 1 ਮਹੀਨਾ ਹੋ ਗਿਆ ਤੇ ਆਖਿਆ ਜੇ ਆਪਾਂ ਸੜਕਾਂ ਤੇ ਬੈਠੇ ਆ ਐਥੇ ਕੋਈ ਸੁਣਵਾਈ ਨਹੀਂ ਆ ਡੀਸੀ ਜਿਹੜੀ ਕੱਲ ਬੀਬੀ ਆਈ ਆ ਤੁਹਾਡੇ ਕੋਲੇ ਆ ਬੀਬੀਆਂ ਨੇ ਬਹੁਤ ਵਧੀਆ ਕੀਤਾ ਕਿ ਉਹਦੇ ਹਾਰ ਪਾਏ ਉਹਦੀ ਆਰਟੀਕਲ ਚੰਗੀ ਤਰ੍ਹਾਂ ਜਰੂਸ ਕੱਢਿਆ ਉਹਦਾ ਪਰ ਮੈਂ ਤੁਹਾਨੂੰ ਇਹ ਕਹ ਦੱਸਣਾ ਪੰਜਾਬ ਦੇ ਲੋਕੋ ਇਹ ਗੱਲ ਸਮਝ ਲਓ ਆ ਜਦੋਂ ਸਾਡੇ ਕਿਸਾਨ ਭਰਾ ਸੜਕਾਂ ਤੇ ਵਹਿੰਦੇ ਆ ਨਾ ਬਹੁਤ ਸੱਜਣ ਦੁਖੀ ਹੁੰਦੇ ਆ ਕਿ ਇਹਦਾ ਬਿਨਾ ਗੱਲ ਤੋਂ ਝੰਗੇ ਡੰਡਾ ਪਾਉਂਦੇ ਆ ਇਹ ਲੋਕਾਂ ਨੂੰ ਤੰਗ ਕਰਦੇ ਆ ਇਹ ਰਾਹਗੀਰਾਂ ਨੂੰ ਤੰਗ ਕਰਦੇ ਆ ਤੁਸੀਂ ਹੁਣ ਦੱਸੋ ਬਾਈ ਆਪਾਂ ਬੈਠੇ ਸੜਕਾਂ ਤੇ ਕਿਉਂ ਬੈਠੇ ਆ ਕਿਸਾਨਾਂ ਦਾ ਮਸਲਾ ਮਜ਼ਦੂਰਾਂ ਦਾ ਮਸਲਾ ਫਸਲਾਂ ਦੇ ਮਸਲੇ ਨੇ ਸਾਡੀਆਂ ਅੱਠ ਜ਼ਿੰਦਗੀਆਂ ਚਲੀ ਗਈਆਂ ਅੱਠ ਪਰਿਵਾਰ ਰੁੱਲਦੇ ਆਉਂਦਾ ਮਸਲਾ ਤੇ ਪੰਜਾਬ ਦਾ ਮੁੱਖ ਮੰਤਰੀ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਸੱਜਣ ਤੇ ਲੱਗਿਆ ਹੋਇਆ ਆਪਣੇ ਆਈਟੀ ਸੈਲ ਦੁਆਰਾ ਆਪਣੇ ਬੰਦਿਆਂ ਦੁਆਰਾ ਆਪਣੇ ਮੀਡੀਆ ਦੁਆਰਾ ਕਿ ਕਿਸਾਨ ਜਿਹੜੇ ਹੈਗੇ ਆ ਉਹ ਬਿਨਾਂ ਵਜ੍ਹਾ ਤੋਂ ਤੰਗ ਕਰਦੇ ਆ ਲੋਕਾਂ ਨੂੰ ਇਹ ਰਾਹਗੀਰਾਂ ਨੂੰ ਤੰਗ ਕਰਦੇ ਆ ਸੜਕਾਂ ਰੋਕਦੇ ਆ ਉਹ ਬਿਨਾਂ ਕਰਦੋ ਝੰਡੇ ਅੰਡਾ ਪਾਉਂਦੇ ਆ ਇਹ ਗੱਲ ਸੁਣ ਲੋ ਮੇਰੀ ਕੰਨ ਖੋਲ ਕੇ ਜੇ ਛੋਡੀਆਂ ਜਥੇਬੰਦੀਆਂ ਖਤਮ ਹੋ ਗਈਆਂ ਤਾਂ ਯਾਦ ਰੱਖੋ ਇਨਸਾਫ ਨਹੀਂ ਮਿਲਣਾ ਕਿਤੋਂ ਵੀ ਸਰਕਾਰਤ ਨੂੰ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਸਾਡੇ ਕਿਸਾਨ ਕੋਈ ਮਜ਼ਦੂਰ ਕੇ ਮਲਾਜ਼ਮ ਭਰਾ ਬੈਠੇ ਹੁੰਦੇ ਆ ਕੋਈ ਸੜਕਾਂ ਦੇ ਆਪਣੇ ਮਸਲੇ ਨੂੰ ਲੈ ਕੇ ਜੇ ਸਾਨੂੰ ਸੂਈ ਘੰਟਾ ਦੋ ਘੰਟੇ ਖੜਨਾ ਵੀ ਪੈਂਦਾ ਸਾਨੂੰ ਵੜ ਕੇ ਵੀ ਆਉਣਾ ਪੈਂਦਾ ਦੂਰ ਦੀ 2-4 ਕਿਲੋਮੀਟਰ ਆਜਾ ਕਰੋ ਬਾਈ ਵਿਰੋਧ ਨਾ ਕਰਿਆ ਕਰੋ ਇਹ ਮਾਹੌਲ ਫਿਰ ਜਾਇਆ ਜਾ ਰਿਹਾ ਪੂਰੇ ਦੇਸ਼ ਦੇ ਅੰਦਰ ਕਿ ਲੋਕਾਂ ਨੂੰ ਜਥੇਬੰਦ ਤੌਰ ਦੇ ਉੱਤੇ ਇਕੱਠੇ ਨਹੀਂ ਹੋਣ ਦੇਣਾ ਜੇ ਲੋਕ ਇਕੱਠੇ ਹੋ ਗਏ ਫੇਰ ਸਾਡੇ گاਉਂ ਦੀ ਗੱਡੀ ਬਣ ਜਾਣਗੇ ਸਾਡੇ ਨਕਸ਼ਤਾਂਮ ਕਰਨਗੇ ਆਪਣੀਆਂ ਮੰਗਾਂ ਆਪਣੇ ਮੁਦਿਆਂ ਦੇ ਖੜਨਗੇ ਲੜਨਗੇ ਸੰਘਰਸ਼ ਕਰਨਗੇ ਤੇ ਮੰਨਵਾ ਲੈਣਗੇ ਜੋ ਲੋਕ ਹੀ ਨਖੋਰ ਤੋਂ ਲੋਕ ਹੀ ਦੂਰ ਕਰਦੇ ਜਗਨਮੀਆਂ ਤੋਂ ਵਦਨਾਹ ਕਰਦੇ ਜਗਨਮੀਆਂ ਆ ਰਹੇ ਨੂੰ ਜਿਹੜਾ ਪੈਸਾ ਖਾ ਜਾਂਦੇ ਆ ਜੀ ਇਹ ਸਾਰਾ ਮਾਹੌਲ ਫੜ ਚੰਦੇ ਵਿੱਚ ਉਹਦਾ ਪੂਰਾ ਜੋਰ ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਹੈ ਬਿਆਨ ਦਿੰਦਾ ਹੈ ਕਿ ਬਿਨਾਂ ਗੱਲ ਤੋਂ ਨਾਲਾ ਪਾਉਂਦੇ ਆ ਸਰਕਾਰ ਕਾ ਮੇਰੀ ਤੁਹਾਨੂੰ ਬੇਨਤੀ ਹੈ ਸਰਬਾਸ਼ੀਯਾਂ ਲਈ ਵੀ ਭਰਾਵੋ ਜਿਨ੍ਹਾਂ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੈਗੀਆਂ ਸ਼ਹਿਰਾਂ ਦੇ ਵਿੱਚ ਵੀ ਤੁਹਾਡਾ ਜਥੇਬੰਦਕ ਧਰਚਾ ਹੋਣਾ ਬਹੁਤ ਜ਼ਰੂਰੀ ਹੈ ਮਤ ਕੋਈ ਉਮੀਦ ਰੱਖਿਓ ਵੀ ਐਸੇ ਕੋਈ ਕੱਲ ਨੂੰ ਹੋਰ ਚੜਦੀ ਸਰਕਾਰ ਬਣਗੀ ਕੁਝ ਛੋੜਨਾ ਇਨਸਾਫ ਹੋ ਜੂਗਾ ਬਹੁਤ ਵੱਡਾ ਭੁਲੇਖਾ ਹੈ ਬਾਦਲ ਸਰਕਾਰ ਬਲੇ ਦੇ ਬਾਦਲਾ ਜਿਹੜੇ ਭਾਜਪਾ ਦੀ ਸਰਕਾਰ ਸੀਗੀ ਵਾਦਲਾ ਦੀਆਂ ਬੱਸਾਂ ਨੇ ਕਿੰਨੇ ਬੰਦੇ ਚੜਨੇ ਆ। ਉਹ ਜੋ ਕਾਂਗਰਸੀ ਤੇ ਬੋਕਰ ਵਾਲੇ ਸਾਡੇ ਚਾਈ ਧਰਨੇ 'ਚ ਬੈਠੇ ਹੁੰਦੇ ਸੀ। ਅੱਜ ਛੋਡੇ ਕੋਲੇ ਭਾਜਪੀ ਵਾਲੇ ਹੀ ਬੈਠਣਗੇ ਆ ਕੇ ਕਾਂਗਰਸੀ ਵੀ ਬੈਠਣਗੇ, ਅਕਾਲੀ ਵੀ ਬੈਠਣਗੇ ਬੋਕਰ ਵਾਲੇ ਨਹੀਂ ਹੋਣਗੇ। ਜਿੱਦੜ ਨਾਲ ਜੋ ਕਿ ਹੋਰ ਆ ਗਿਆ ਉੱਥੇ ਬੋਕਰ ਵਾਲੇ ਵਿਰੋਧੀ ਧਿਰ 'ਚ ਬੈਠੇ ਹੋਏ ਉਹਦੇ ਭਾਨ ਛੋਡੇ ਕੋਲੇ ਬੈਠਾ ਹੋਊ। ਜੜਾ ਮਾਰਨ ਛੋਡੇ ਕੋਲੇ ਬੈਠਾ ਹੋਊਗਾ। ਸੇ ਪਰੇਖਾ ਕੱਢੋ ਪਾਰਟੀਆਂ ਦੇ ਭਗਤ ਬਣਨੇ ਛੱਡੋ ਬੰਦਿਆਂ ਦੇ ਭਗਤੀ ਛੱਡ ਦਿਓ ਅਸੀਂ ਉਹਦੇ ਨਾਲ ਆ ਅਸੀਂ ਇਹਦੇ ਨਾਲ ਆ ਅਸੀਂ ਉਹ ਟੜੇ ਨਾਲ ਆ ਅਸੀਂ ਆਹ ਟੜੇ ਨਾਲ ਆ ਤੁਸੀਂ ਕਹੋ ਅਸੀਂ ਪੰਜਾਬ ਨਾਲ ਆ ਅਸੀਂ ਲੋਕਾਂ ਨਾਲ ਆ ਅਸੀਂ ਧੱਕੇ ਦੇ ਖਿਲਾਫ ਅਸੀਂ ਜ਼ੁਲਮ ਦੇ ਖਿਲਾਫ ਦਾ ਵੀ ਨੂੰ ਨਾਲ ਆ ਪਿਛਲੇ 1 ਸਾਲ ਦੇ ਵਿੱਚ ਪੰਜਾਬ ਦੇ ਅੰਦਰ 40 ਨੌਜਵਾਨ ਮੁੰਡੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਗਏ ਆ ਵੰਕੜੇ ਪੰਜਾਬ ਦੇ ਵਿੱਚ ਮੋਤਾ ਫੋਰਸ ਰਾਸਟਾਨੇ ਵਿੱਚ ਹੋ ਚੁੱਕੀਆਂ ਨੇ ਜਿੱਥੇ ਖਾਤਰਾ ਦੇ ਧਰਨੇ ਵੀ ਲੱਗ ਰਹੇ ਆ ਇਲਜ਼ਾਮ ਵੀ ਲੱਗ ਰਹੇ ਆ ਕੋਈ ਸੁਣਵਾਈ ਹੈਗੀ ਆ ਕਿਉਂ ਨਹੀਂ ਹੈਗੀ ਕਿਉਂਕਿ ਆਪਾਂ ਇੱਕ ਨਹੀਂ ਹੈਗੇ ਜੇ ਕਿਸਾਨ ਦਾ ਮਸਲਾ ਨਹੀਂ ਐ ਕਿਸਾਨ ਦੇਖਣਗੇ ਸ਼ਹਿਰ ਦਾ ਵਾਹਣਾ ਸ਼ਹਿਰੀ ਦੇਖਣਗੇ ਮਜ਼ਦੂਰਾਂ ਦਾ ਮਸਲਾ ਮਜ਼ਦੂਰ ਦੇਖਣਗੇ ਇਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ ਇੱਕ ਹੋਣਾ ਪੈਣਾ ਜੇ ਆਪਾਂ ਚਾਹੁੰਦੇ ਆ ਕਿ ਸਾਡੇ ਲਈ ਆਹ ਜਿਹੜੀਆਂ ਇਹਦਾ ਹੋਣਾ ਕੰਮ ਇਹ ਬਿਖਾ ਕਾਟ ਦਿਓ ਇਹ ਜਿਹੜਾ ਕੰਮ ਸ਼ੁਰੂ ਹੋ ਗਿਆ ਰੁਕਣਾ ਨਹੀਂ ਹੈਗਾ ਕਿਉਂਕਿ ਤੁਸੀਂ ਦੇਖ ਲਓ ਆਪਾਂ ਫੇਰ ਉਹ ਹੀ ਢੱਡੇ ਡੰਡਾ ਪਾ ਲੈਣਾ ਆ ਕੇ ਅਸੀਂ ਫਿਰ ਪਾਰਟੀਆਂ ਮੰਗ ਤੜਾ ਮੰਗ ਤੁਰ ਪੈਣਾ ਸੋ ਤੁਰਨਾ ਦਾ ਮੇਰੀ ਇਨਕ ਬੇਨਤੀ ਹੈ ਕਿ ਇਕੱਠੇ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਆਪਣੇ ਲੋਕਾਂ ਨਾਲ ਚਾਹੇ ਸਾਡੇ Hindu ਭਰਾ ਨਾਲ ੱਕਾ ਹੁੰਦਾ ਚਾਹੇ ਕਿਸੇ ਮੁਸਲਮਾਨ ਨਾਲ ਹੁੰਦਾ ਚਾਹੇ ਸਿੱਖਾਂ ਨਾਲ ਹੁੰਦਾ ਕਿਸੇ ਨਾਲ ਵੀ ਹੁੰਦਾ ਸਾਡਾ ਫਰਜ਼ ਬਣਦਾ ਭਾਈ ਜਿੰਨਾ ਅਸੀਂ ਆਪਣਾ ਯੋਗਦਾਨ ਪਾ ਸਕਦੇ ਆ ਸਾਨੂੰ ਪਾਉਣ ਦੀ ਲੋੜ ਹੈ 220 ਦੇ ਵਿੱਚ ਜੋ ਕਿਸਾਨੀ ਮੋਰਚਾ ਲੱਗਿਆ ਬਰਿੰਡੇ ਦੇ ਰਕਤ ਸਿਰ ਰਿਲਾਇੰਸ ਮਾਰਕੀਟ ਰੋਕ ਲਈ ਰਿਲਾਇੰਸ ਮਾਰਕੀਟ ਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ ਅਸੀਂ 10 ਦਿਨ ਰੋਕੀ ਰੱਖੀ ਉਸ ਤੋਂ ਬਾਅਦ ਸਾਡੇ ਬਰਿੰਡੇ ਦੇ ਵਿੱਚ ਨਾਰ ਰੋੜਾ ਧੋਬੀ ਬਾਜ਼ਾਰ ਮੈਂ ਧੋਬੀ ਬਾਜ਼ਾਰ ਚ ਵਾਗਿਆ ਸ਼ਹਿਰਾਂ ਵਾਲੇ ਇਕੱਠੇ ਕਰ ਲੈਣਾ ਮਗਾ ਵੀ ਅਸੀਂ ਉੱਥੇ ਦਸਤਨ ਹੋ ਗਏ ਰੈਸ ਮਾਰਕੀਟ ਰੋਕੀ ਹੋਈ ਆ ਤੁਸੀਂ ਪਹੁੰਚਿਆ ਕਰੋ ਅਸੀਂ ਰਾਤ ਨੂੰ ਦਿਨੇ ਉੱਥੇ ਹੁੰਨੇ ਆ ਕਹਿੰਦੇ ਭਾਈ ਸਾਡਾ ਇਹ ਨਹੀਂ ਕੰਮ ਹੈਗਾ ਮਗਾ ਮੈਨੂੰ ਜਵਾਬ ਦਿਓ 60 ਲੱਖ ਰੁਪਿਆ ਜਿਹੜਾ ਇੱਕੋ ਦੁਕਾਨ ਤੇ ਕੋਰਨਰਸ ਮਾਰਕੀਟ ਦੇ ਵਿੱਚ ਜਾਂਦਾ ਸੀਗਾ ਰੋਜ਼ ਦਾ ਸਾਰਾ ਸਮਾਨ ਇੱਕੋ ਥਾਂ ਤੋਂ ਮਿਲ ਜਾਂਦਾ ਉਹ 60 ਲੱਖ ਰੁਪਿਆ ਪੂਰੇ ਬਾਜ਼ਾਰ ਚ ਘੁੰਮਿਆ ਕਿਦੋਂ ਬੂਟ ਲੈ ਕਿਸੇ ਨੇ ਕਿਸੇ ਨੇ ਕੋਈ ਕਰੀਅਾਨੇ ਦਾ ਸਾਮਾਨ ਲਿਆ ਕਿਸੇ ਨੇ ਕੋਈ ਹੋਰ ਸਾਮਾਨ ਖਰੀਦਿਆ ਵੱਖ-ਵੱਖ ਦੁਕਾਨਾਂਾਂ ਦੇ ਸਾਮਾਨ ਗਿਆ ਪਰ ਤੁਸੀਂ ਫੇਰ ਵੀ ਕਹਿੰਦੇ ਐ ਕਿ ਸਾਡਾ ਕੰਮ ਨਹੀਂ ਹੈਗਾ ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ ਜਿਹੜੇ ਕਿਸਾਨ ਮੋਰਚਾ ਲੈ ਕੇ ਆਏ ਐ ਉਹ ਕੱਲਾ ਮਸਲਾ ਕਿਸਾਨੀ ਦਾ ਸੀ ਜਿਹੜੇ ਕਾਲੇ ਕਾਨੂੰਨ ਲੈ ਕੇ ਆ ਰਹੇ ਐ ਆ ਜਿੰਨੇ ਵੱਡੇ-ਵੱਡੇ ਮੌਲ ਖੁੱਲ ਗਏ ਜਿੰਨੇ ਆਨਲਾਈਨ ਕਰਾਂ ਸਾਮਾਨ ਆਉਣ ਲੱਗ ਗਿਆ ਇਨਸਾਨ ਕਿਹਨੂੰ ਹੋਇਆ ਸਾਡਾ ਛੋਟਾ ਦੁਕਾਨਦਾਰ ਮਾਰਿਆ ਗਿਆ ਛੋਟਾ ਵਪਾਰੀ ਮਾਰਿਆ ਗਿਆ ਸੁਣਿਸ ਕਰਕੇ ਮੈਂ ਗੱਲਾਂ ਨੂੰ ਤਾਂ ਸੁਣਾਈ ਹੈ ਕਿ ਇਹ ਮੁੱਤੇ ਸਾਡੇ ਸਭ ਦੇ ਸਾਂਝੇ ਆ ਜਦੋਂ ਵੀ ਕੋਈ ਮਸਲਾ ਹੁੰਦਾ ਸਾਰੇ ਇਕੱਠੇ ਹੋ ਜਾਇਆ ਕਰੋ ਅਸੀਂ ਤੁਹਾਨੂੰ ਵਿਸ਼ਵਾਸ ਇਹ ਦਿਵਾਉਂਦੇ ਆ ਭਾਈ ਉਦੋਂ ਵੀ ਅਸੀਂ ਮੈਂ ਤੇ ਭਾਈ ਅਮਤੋਜ ਬੈਠਾ ਸੀ ਆ ਕੇ ਗਏ ਸੀ ਉਦੋਂ ਵੀ ਤੁਹਾਨੂੰ ਇਹੀ ਗੱਲ ਕਹੀ ਸੀ ਕਿ ਜੇ ਤੁਸੀਂ ਜਿਹੋ ਜਿਹਾ ਵੀ ਮੋਰਚਾ ਲਾਓਗੇ ਹਾਈ ਤੇ ਜਾਮ ਕਰਨਾ ਹੈ ਕਿਹੜਾ ਘਰਾਓ ਕਰਨਾ ਆਈ ਸੋਡੇ ਨਾਲ ਅੱਗੇ ਹੋ ਕੇ ਲੜਾਂਗੇ ਅਸੀਂ ਅੱਜ ਵੀ ਕਹਨੇ ਆ ਵੀ ਘੱਟੋ ਘੱਟ ਤੁਸੀਂ ਇੱਕ ਕਮੇਟੀ ਬਣਾਓ ਕੁਲ ਸ਼ਹਿਰ ਦੇ ਬੰਦੇ ਲੋਕਲ ਲੋਕੀ ਪਰਿਵਾਰਾਂ ਦੇ ਬੰਦੇ ਲੈ ਲਓ ਕੁਲ ਤੁਹਾਡੇ ਇਲਾਕੇ ਦੀਆਂ ਜਿੱਥੇ ਬੰਦੀਆਂ ਬੈਠੀਆਂ ਨੇ ਲੜਨ ਦੇ ਲਗਾ ਧਰਾ ਬੈਠੀਆਂ ਉਹਨਾਂ ਨੂੰ ਨਾਲ ਲੈ ਲਓ ਇੱਕ ਕਮੇਟੀ ਬਣਾ ਕੇ ਇੱਕ ਟੀਮ ਬਣਾ ਕੇ ਉਹਦੇ ਰਾਹੀਂ ਤੁਸੀਂ ਅਗਲਾ ਜਿਹੜਾ ਸੰਘਰਸ਼ ਆਉ ਲੀਕੋ ਹੋ ਸਕਦਾ ਪਰ ਜੇ ਨਹੀਂ ਕੋਈ ਹੱਲ ਹੁੰਦਾ ਹਾਈਵੇ ਜਾਮ ਕਰਨਾ ਪੈਂਦਾ ਐਸਐਸਪੀ ਦਾ ਅਫਸਰ ਦਾ ਘਰਾਓ ਕਰਨਾ ਪੈਂਦਾ ਹੈ, ਡੀਸੀ ਦਾ ਅਫਸਰ ਦਾ ਘਰਾਓ ਕਰਨਾ ਪੈਂਦਾ ਹੈ। ਜਾਂ ਕੋਈ ਨਹੀਂ ਆਪਾਂ ਨੂੰ ਅਗਲਾ ਜਿਹੜਾ ਕਦਮ ਚੱਕਣਾ ਪੈਂਦਾ ਹੈ, ਉਹਦੇ ਉਹਦੀ ਜਿਹੜੀ ਵੀ ਕਮੇਟੀ ਬਣਾ ਕੇ ਜੇ ਲੜੋਂਗੇ ਸੰਘਰਸ਼ ਤਾਂ ਸੌਖੇ ਤਰੀਕੇ ਨਾਲ ਆਪਾਂ ਉਹਨੂੰ ਲੀਕ ਸਕਦੇ ਆਂ, ਯੋਜਨਾਬੱਧ ਤਰੀਕੇ ਨਾਲ ਉਹਨੂੰ ਸਿਰੇ ਚੜਾ ਸਕਦੇ ਆਂ ਤੇ ਆਪਾਂ ਇਨਸਾਫ ਤੱਕ ਜਿਹੜਾ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਦੇਖੋ ਬੱਚੇ ਤਾਂ ਮੁੜਨੇ ਨਹੀਂ, ਇਹ ਆਪਾਂ ਨੂੰ ਪਤਾ। ਪਾਪਾ ਚਾਹੁੰਦੇ ਆਂ ਵੀ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਦੰਦ ਨਾਉਂਦੀਆਂ ਮੌਤਾਂ ਅਤੇ ਪ੍ਰਾਣੇ ਛੜਿਆਂ ਫਰਦਿਆ ਹਲੇ ਵੀ ਕੋਈ ਪ੍ਰਵਾਹ ਨਹੀਂ ਬਹੁਤ ਉੱਚਾ ਬੈਠਾ ਹੁੰਦਾ ਬੰਦਾ ਉਹ ਥੱਲੇ ਫਰਦੇ ਬੰਦਿਆਂ ਨੂੰ ਕੀੜੇ ਮਕੋੜੇ ਸਮਝਦੇ ਆ ਕੋਈ ਮੋਟਰਸਾਈਕਲ ਤੇ ਜਾਂਦਾ ਕੋਈ ਗੱਡੀ ਤੇ ਜਾਂਦਾ ਉਹਨਾਂ ਨੂੰ ਅਹੀਂ ਲੱਗਦਾ ਜਿਵੇਂ ਬੰਦੇ ਕੀੜੇ ਫਰਦੇ ਆ ਢੜਕੇ ਲੰਘ ਜਾਂਦੇ ਆ ਫੇਟ ਮਾਰਦੇ ਆ ਸਾਈਡ ਨਹੀਂ ਦਿੰਦੇ ਆ ਪਰ ਰੋਜ਼ ਹੀ ਦੇਖਦੇ ਆ ਘਟਨਾਵਾਂ ਰੋਜ਼ ਕਿੰਨੇ ਕਿੰਨੇ ਬੰਦੇ ਨੌਜਵਾਨ ਮੁੰਡੇ ਬੱਚੇ ਬਜ਼ੁਰਗ ਮਾਮਾ ਭੈਣਾ ਕਿੰਨੇ ਲੋਕ ਸਾਡੇ ਪੰਜਾਬ ਦੇ ਵਿੱਚ ਸੜਕਾਂ ਦੇ ਵਿੱਚ ਹਾਦਸਿਆਂ 'ਚ ਮਾਰੇ ਜਾਂਦੇ ਆ ਜੇ ਨੱਥ ਪਾਉਣੀ ਆ ਭਰਾਵੋ ਤਾਂ ਇਹ ਮਸਲੇ ਦਾ ਪੱਕਾ ਹੱਲ ਹੋਣਾ ਚਾਹੀਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀਆਂ ਜ਼ਿੰਦਗੀਆਂ ਨਾ ਜਾਣ ਕਿਸੇ ਦੇ ਪਰਿਵਾਰ ਮਰਨਾਂ ਰੋਣ ਸਾਡੀ ਦਿਲੋਂ ਹਮਦਰਦੀ ਇਹਨਾਂ ਪਰਿਵਾਰਾਂ ਦੇ ਨਾਲ ਆ ਤੁਹਾਡੇ ਨਾਲ ਜਿਹੜਾ ਵੀ ਸੰਘਰਸ਼ ਤੁਸੀਂ ਅੱਗੇ ਲੀਕੋਗੇ ਅਸੀਂ ਤੁਹਾਡੇ ਨਾਲ ਤਨੋਂ ਮਨੋਂ ਡਟ ਕੇ ਖੜਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ